ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਰੋ ਤੁਸੀਂ ਬਹੁਤ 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 ਖੁਸ਼ ਰਹੋ, ਪ੍ਰਮਾਤਮਾ ਤੁਹਾਨੂੰ ਬਹੁਤ ਤਰੱਕੀਆਂ ਦੇਵੇ। ਤੇ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਨਾ ਦੁਖੀ ਨਾ ਹੋਇਆ ਕਰੋ। ਜੇ ਪ੍ਰਮਾਤਮਾ ਨੇ ਤੁਹਾਡੇ ਕਰਮਾਂ 'ਚ ਸੁੱਖ ਨਹੀਂ ਨਾ ਰਿਹਾ, ਵੀ ਪ੍ਰਮਾਤਮਾ ਵੱਲੋਂ ਤੁਹਾਨੂੰ ਸੁੱਖ ਨਹੀਂ ਮਿਲ ਰਿਹਾ, ਤਾਂ ਤੁਹਾਨੂੰ ਦੁੱਖ ਵੀ ਨਹੀਂ ਮਿਲਣੇ। ਇੱਕ ਦਿਨ ਦੁੱਖ ਵੀ ਬੰਦ ਹੋ ਜਾਣਗੇ, ਕਿਉਂਕਿ ਹਰ ਇੱਕ ਚੀਜ਼ ਦਾ ਇੱਥੇ ਅੰਤ ਹੁੰਦਾ। ਸੋਚੋ ਵੀ ਜਦੋਂ ਇੱਥੇ ਬੰਦਾ ਹੈ, ਬੰਦੇ ਨੇ ਜਨਮ ਲਿਆ, ਉਹਦਾ ਅੰਤ ਹੈਗਾ, ਤੇ ਫਿਰ ਦੁੱਖਾਂ ਦਾ ਅੰਤ ਕਿਉਂ ਨਹੀਂ ਹੋਊਗਾ? ਹੋਊਗਾ ਜੀ, ਜ਼ਰੂਰ ਹੋਊਗਾ ਦੁੱਖਾਂ ਦਾ ਅੰਤ। ਦਿਲ ਨਾ ਛੱਡਿਆ ਕਰੋ, ਕਿਉਂਕਿ ਦਿਲ ਛੱਡਣ ਨਾਲ ਤਾਂ ਸਭ ਕੁਛ ਹੀ ਖਤਮ ਹੋ ਜਾਂਦਾ। ਕਿਉਂਕਿ ਉਮੀਦਾਂ ਦੇ ਸਿਰ 'ਤੇ ਦੁਨੀਆ ਕਾਇਮ ਹੈ ਜੀ। ਜਦੋਂ ਤੁਹਾਡੀਆਂ ਉਮੀਦਾਂ ਖਤਮ ਹੋ ਗਈਆਂ, ਸਮਝੋ ਤੁਸੀਂ ਖਤਮ ਹੋ। ਸਭ ਤੋਂ ਪਹਿਲਾਂ ਤਾਂ ਆਪਣੇ ਆਪ ਨਾਲ ਖੁਸ਼ ਰਹਿਣਾ ਸਿੱਖੋ। ਜਿੰਨਾ ਤੁਸੀਂ ਇਕੱਲੇ ਆਪਣੇ ਆਪ ਨੂੰ ਖੁਸ਼ ਰੱਖ ਸਕਦੇ ਹੋ ਨਾ, ਰੱਖੋ। ਛੋਟੀਆਂ ਛੋਟੀਆਂ ਖੁਸ਼ੀਆਂ ਦੇ ਵਿੱਚ ਵੱਡੀਆਂ ਖੁਸ਼ੀਆਂ ਭਾਲੋ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਵੱਡੀਆਂ ਖੁਸ਼ੀਆਂ ਦੇ ਵਿੱਚ ਜਾ ਕੇ ਹੀ ਖੁਸ਼ ਹੋਵਾਂਗੇ। ਕਈ ਵਾਰੀ ਤੁਸੀਂ ਦੇਖ ਲਿਓ, ਤੁਸੀਂ ਕਿੱਡੇ ਵੱਡੇ ਮਰਜ਼ੀ ਫੰਕਸ਼ਨ ਦੇ ਵਿੱਚ ਵਗ ਜਿਓ, ਜਿੱਡਾ ਵੱਡਾ ਮਰਜ਼ੀ ਪ੍ਰੋਗਰਾਮ ਹੋਵੇ, ਅਗਰ ਤੁਹਾਡੀ ਆਤਮਾ ਨਹੀਂ ਨਾ ਖੁਸ਼, ਤਾਂ ਤੁਹਾਡਾ ਦਿਲ ਉੱਥੇ ਵੀ ਨਹੀਂ ਲੱਗਣਾ। ਚਾਹੇ ਉੱਥੇ ਹਜ਼ਾਰਾਂ ਦੀ ਭੀੜ ਹੁੰਦੀ ਹੈ, ਬਟ ਤੁਸੀਂ ਉੱਥੇ ਵੀ ਖੁਸ਼ ਨਹੀਂ ਰਹਿ ਸਕਦੇ। ਕਿਉਂ? ਕਿਉਂਕਿ ਤੁਹਾਡਾ ਮਨੀ ਰਾਮ ਅੰਦਰੋਂ ਦੁਖੀ ਹੈ। ਅੱਜ ਆਪਣਾ ਜਿਹੜਾ ਮੇਨ ਟੌਪਿਕ ਹੈ, ਉਹ ਰਹੂਗਾ ਵੀ ਅਸੀਂ ਦੁਨੀਆ ਨੂੰ ਖੁਸ਼ ਕਰਨ ਦਾ ਕੋਈ ਠੇਕਾ ਨਹੀਂ ਲੈਤਾ ਹੋਇਆ, ਠੀਕ ਹੈ। ਕਹਿਣ ਦਾ ਭਾਵ ਵੀ ਆਪਣੀ ਕੋਈ ਐਸੀ ਜ਼ਿੰਮੇਵਾਰੀ ਨਹੀਂ ਹੈਗੀ, ਆਪਾਂ 'ਤੇ ਇਹੋ ਜਿਹਾ ਕੋਈ ਬੋਝ ਨਹੀਂ ਹੈਗਾ ਵੀ ਆਪਾਂ ਦੁਨੀਆ ਨੂੰ ਖੁਸ਼ੀ ਕਰਕੇ ਰੱਖਣਾ। ਜੇ ਦੁਨੀਆ ਖੁਸ਼ ਰਹੂਗੀ ਤਾਂ ਹੀ ਆਪਾਂ ਖੁਸ਼ ਰਹਾਂਗੇ। ਇਸ ਗਲਤਫਹਿਮੀ 'ਚ ਆਪਾਂ ਸਾਰੀ ਮਤਲਬ ਜ਼ਿੰਦਗੀ ਖਰਾਬ ਕਰ ਲੈਂਦੇ ਹਾਂ, ਕੱਢ ਜਾਂਦੇ ਹਾਂ। ਸਮਝ ਕਦੋਂ ਆਉਂਦੀ ਹੈ? ਜਦੋਂ ਆਪਣਾ ਟਾਈਮ ਨੇੜੇ ਲੱਗ ਜਾਂਦਾ ਵੀ ਯਾਰ ਮੈਂ ਤਾਂ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਹੀ ਆਪਦੀ ਦੁਨੀਆ ਕੱਢ ਕੇ ਆਪਣੇ ਲਈ ਤਾਂ ਜਿਊਇਆ ਹੀ ਨਹੀਂ। ਆਪਣੇ ਲਈ ਜਿਉਣਾ ਵੀ ਵੀਰੇ ਜ਼ਰੂਰੀ ਹੈ। ਜਿਹੜੇ ਆਪਣੇ ਲਈ ਨਹੀਂ ਜਿਉਂਦੇ, ਦੂਜਿਆਂ 'ਤੇ ਨਿਰਭਰ ਹੋ ਜਾਂਦੇ ਆ, ਹੈ ਨਾ, ਉਹ ਜ਼ਿੰਦਗੀ 'ਚ ਕੁਛ ਨਹੀਂ ਖੱਟਦੇ। ਇੱਕ ਤੁਸੀਂ ਪਰਤਿਆ ਕੇ ਦੇਖ ਲਿਓ, ਤੁਸੀਂ ਕਿਸੇ ਨਾਲ ਕਿੰਨਾ ਵੀ ਲਗਾਵ ਕਰ ਲਿਓ, ਕਿੰਨਾ ਹੀ ਕਿਸੇ ਦਾ ਭਲਾ ਕਰ ਲਿਓ, ਕਿੰਨਾ ਕਿਸੇ ਨੂੰ ਇੱਜ਼ਤ ਦੇ ਦਿਓ, ਰਿਸਪੈਕਟ ਦੇ ਦਿਓ, ਪਿਆਰ ਕਰ ਲਓ ਭਾਵ, ਠੀਕ ਹੈ। ਜਦੋਂ ਬੰਦੇ ਨੂੰ ਪਤਾ ਲੱਗ ਗਿਆ, ਕਿਸੇ ਨੂੰ ਵੀ ਪਤਾ ਲੱਗ ਜੇ ਮੂਹਰਲੇ ਪਰਸਨ ਨੂੰ ਵੀ ਇਹ ਬੰਦਾ ਮੇਰੇ 'ਤੇ ਨਿਰਭਰ ਹੈ,
ਮੈਂ ਕੱਲ੍ਹ ਨੂੰ ਜਾਏਂਗਾ ਮੇਰੇ ਨਾਲ?
ਇਹ ਵੀ ਇੱਕ ਦਿਨ ਸਾਥ ਛੱਡ ਜਾਂਦੇ ਆ।
ਤੇ ਟਾਈਮ ਨਾਲ ਸੱਤ ਵਜੇ ਨਿਕਲਣਾ।
ਕਿਉਂ? ਕਿਉਂਕਿ ਇਹਨਾਂ ਨੂੰ ਫਿਰ ਫੀਲ ਹੋਣ ਲੱਗ ਜਾਂਦਾ ਵੀ ਸਾਡੇ ਬਿਨਾਂ ਤਾਂ ਇਹਨਾਂ ਦੀ ਜ਼ਿੰਦਗੀ ਕੁਛ ਵੀ ਨਹੀਂ।
ਆਪਣੇ ਨਿਕਲਣਾ ਹੁੰਦਾ ਜਿਹੜਾ ਲੇਟ ਕਰਾਂਗੇ।
ਤੁਹਾਡਾ ਪਿਆਰ, ਤੁਹਾਡਾ ਸਤਿਕਾਰ, ਤੁਹਾਡੀ ਦਿੱਤੀ ਹੋਈ ਰਿਸਪੈਕਟ ਸਭ ਖੇਹ 'ਚ ਪੈ ਜਾਂਦੀਆਂ, ਕਿਉਂਕਿ ਤੁਸੀਂ ਲੋੜ ਤੋਂ ਵੱਧ ਅਗਲੇ ਨੂੰ ਇੱਜ਼ਤ ਦੇਣ ਲੱਗ ਜਾਂਦੇ ਹੋ, ਪਿਆਰ ਦੇਣ ਲੱਗ ਜਾਂਦੇ ਹੋ। ਉਹ ਫਿਰ ਤੁਹਾਡਾ ਪਿਆਰ ਅਗਲੇ ਨੂੰ ਵਾਧੂ ਲੱਗਣ ਲੱਗ ਜਾਂਦਾ। ਤੁਹਾਡੀ ਰਿਸਪੈਕਟ ਅਗਲੇ ਦੀਆਂ ਨਜ਼ਰਾਂ 'ਚ ਜ਼ੀਰੋ ਹੋ ਜਾਂਦੀ ਹੈ। ਉਹਨੂੰ ਲੱਗਦਾ ਵੀ ਯਾਰ ਇਹ ਤਾਂ ਬੰਦਾ ਬੇਵਕੂਫ ਹੈ, ਮੇਰੇ ਮਗਰ ਹੀ ਤੁਰਿਆ ਫਿਰਦਾ, ਵਾਧੂ ਹੈ, ਹੈ ਨਾ। ਸੋ ਇਹ ਕਰਕੇ ਮੈਂ ਕਹਿਣੀ ਆ ਵੀ ਕਿਸੇ ਲਈ ਵਾਧੂ ਨਾ ਬਣੋ। ਜਦੋਂ ਤੁਸੀਂ ਕਿਸੇ ਲਈ ਵਾਧੂ ਬਣ ਜਾਂਦੇ ਹੋ, ਤੁਹਾਡੀ ਤਾਂ ਆਪਣੇ ਆਪ ਹੀ ਵੈਲਿਊ ਖਤਮ ਹੋ ਜਾਂਦੀ ਹੈ। ਆਪਣੇ ਆਪ ਦੀ ਜੇ ਤੁਸੀਂ ਇੱਜ਼ਤ ਕਰੋਗੇ ਨਾ, ਫਿਰ ਮੂਹਰਲਾ ਬੰਦਾ ਤੁਹਾਡੀ ਇੱਜ਼ਤ ਕਰੂਗਾ। ਜੇ ਤੁਸੀਂ ਆਪ ਦੀ ਇੱਜ਼ਤ ਹੀ ਨਹੀਂ ਕਰ ਸਕਦੇ, ਆਪਣੇ ਆਪ ਨਾਲ ਹੀ ਕੋਸੀ ਜਾਂਦੇ ਹੋ, ਰੱਬ ਨੂੰ ਕੋਸੀ ਜਾਂਦੇ ਹੋ, ਉੱਥੇ ਤੁਸੀਂ ਕੀ ਕਰ ਲਓਗੇ?
ਦੇਖੋ, ਜਿਵੇਂ ਮਰਨਾ ਤੇ ਜੰਮਣਾ ਸੱਚ ਹੈ, ਉਵੇਂ ਦੁੱਖ ਤੇ ਸੁੱਖ ਵੀ ਸੱਚ ਹੈ। ਅੱਜ ਦੇ ਸਮੇਂ ਵਿੱਚ, ਅੱਜ ਦੇ ਦੌਰ ਦੇ ਵਿੱਚ ਖੁਸ਼ ਕਿਹੜਾ ਬੰਦਾ ਹੈ? ਹੈ ਤੁਹਾਡੇ ਕੋਲੇ ਜਵਾਬ? ਨਹੀਂ ਹੈਗਾ। ਅੱਜ ਦੇ ਦੌਰ ਦੇ ਵਿੱਚ ਉਹ ਬੰਦਾ ਖੁਸ਼ ਹੈ ਜਿਹੜਾ ਆਪਦੀ ਮਿਹਨਤ ਕਰਦਾ, ਖਾਂਦਾ, ਵਾਹਿਗੁਰੂ ਨੂੰ ਯਾਦ ਕਰਦਾ, ਮੱਥਾ ਟੇਕਦਾ ਤੇ ਕਿਸੇ ਤੇ ਭਰੋਸਾ ਨਹੀਂ ਰੱਖਦਾ। ਉਹ ਭਰੋਸਾ ਕਿਹਤੇ ਰੱਖਦਾ? ਸਿਰਫ ਆਪਦੇ ਪਰਮਾਤਮਾ ਤੇ। ਜਦੋਂ ਉਹ ਪਾਠ ਪੂਜਾ ਕਰਦਾ, ਉਹ ਸਾਰਾ ਕੁਛ ਆਪਦੇ ਪਰਮਾਤਮਾ ਨੂੰ ਦੱਸ ਦਿੰਦਾ ਵੀ ਵਾਹਿਗੁਰੂ, ਮੈਨੂੰ ਇਸ ਚੀਜ਼ ਦੀ ਕਮੀ ਹੈ ਜਾਂ ਘਾਟ ਹੈ। ਦੇਖ, ਲਿਖ ਕੇ ਲੈ ਲਿਓ, ਜੇਕਰ ਤੁਹਾਡੀ ਰੂਹ ਪਰਮਾਤਮਾ ਦੇ ਨਾਲ ਸੱਚੇ ਦਿਲੋਂ ਜੁੜ ਗਈ ਨਾ, ਤੁਹਾਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ। ਕਿਉਂਕਿ ਜਿੱਦਾਂ ਆਪਾਂ ਮਾਂ ਪਿਓ ਤੋਂ ਬੱਚਾ ਚੀਜ਼ ਮੰਗਦਾ ਤੇ ਮਾਂ ਪਿਓ ਉਹਨੂੰ ਲਿਆ ਕੇ ਦਿੰਦਾ, ਵੀ ਚਾਹੇ ਮਾਂ ਪਿਓ ਦੀ ਜੇਬ 'ਚ ਪੈਸੇ ਨਾ ਹੋਣ, ਉਹ ਫਿਰ ਵੀ ਆਪਣੇ ਬੱਚੇ ਨੂੰ ਲਿਆ ਕੇ ਦਿੰਦਾ। ਸੋ ਸੇਮ ਹੀ ਪ੍ਰੋਸੈਸ ਪਰਮਾਤਮਾ ਦਾ। ਜਦੋਂ ਤੁਸੀਂ ਪਰਮਾਤਮਾ 'ਤੇ ਨਿਰਭਰ ਹੋ ਜਾਂਦੇ ਹੋ ਨਾ, ਤਾਂ ਪਰਮਾਤਮਾ ਆਪੇ ਤੁਹਾਡੇ ਦੁੱਖ ਦੂਰ ਕਰਦਾ। ਉਹ ਕਹਿੰਦੇ ਨਹੀਂ ਹੁੰਦੇ ਕਿ ਇੱਕ ਦੇ ਲੜ ਲੱਗ ਕੇ ਮਰ ਜਾਓ, ਦਰ ਦਰ ਤੇ ਧੱਕੇ ਨਾ ਖਾਓ। ਕਹਿਣ ਦਾ ਮਤਲਬ ਵੀ ਜਦੋਂ ਤੁਸੀਂ ਪਰਮਾਤਮਾ ਨੂੰ ਮੰਨਣ ਲੱਗ ਗਏ ਨਾ, ਤਾਂ ਉਸੇ 'ਤੇ ਹੀ ਵਿਸ਼ਵਾਸ ਰੱਖੋ। ਜੇ ਤੁਸੀਂ ਭਟਕੋਗੇ ਵੀ ਨਹੀਂ ਯਾਰ, ਇੱਥੇ ਤਾਂ ਮੇਰਾ ਕੰਮ ਨਹੀਂ ਬਣ ਰਿਹਾ, ਮੈਂ ਫਲਾਨੀ ਜਗ੍ਹਾ ਜਾਂਦਾ, ਮੈਂ ਤਾਂ ਕਿ ਨਹੀਂ, ਐਸਾ ਕਰਨ ਨਾਲ ਕੁਛ ਵੀ ਨਹੀਂ ਹੁੰਦਾ। ਕੰਮ ਤੁਹਾਡੇ ਸਮੇਂ ਦੇ ਹਿਸਾਬ ਨਾਲ ਹੋਣਗੇ, ਤੁਹਾਡੇ ਚਾਹੁਣ ਨਾਲ ਕੁਛ ਵੀ ਨਹੀਂ ਹੁੰਦਾ। ਕਿੰਨੀ ਮਰਜ਼ੀ ਤੁਸੀਂ ਕਾਹਲ ਕਰ ਲਿਓ, ਕਿੰਨਾ ਮਰਜ਼ੀ ਤੁਸੀਂ ਭੱਜ ਲਿਓ, ਕੰਮ ਤੁਹਾਡਾ ਉਦੋਂ ਹੀ ਹੋਣਾ ਜਦੋਂ ਉਸ ਕੰਮ ਦਾ ਸਮਾਂ ਆਇਆ, ਟਾਈਮ ਆਇਆ। ਪਰ ਮੈਨੂੰ ਪਤਾ ਵੀ ਮੈਂ ਜੇ ਹੁਣ ਮੈਂ ਕਹਾਂ, ਬਹੁਤ ਔਖਾ ਇਹ ਚੀਜ਼ਾਂ ਨਾਲ ਹੈਂਡਲ ਕਰਨਾ, ਕਿਉਂਕਿ ਬੰਦਾ ਦੁੱਖ ਕੱਟ ਲੈਂਦਾ, ਕੱਟ ਵੀ ਲੈਂਦਾ ਜੇ ਉਹਨੂੰ ਕੋਈ ਦੂਜਾ ਬੰਦਾ ਤੰਗ ਕਰਨ ਵਾਲਾ ਨਾ ਹੋਵੇ। ਨਹੀਂ, ਉਹ ਇਕੱਲਾ ਹੀ ਦੁੱਖ ਕੱਟੀ ਜਾਂਦਾ। ਉਹ ਸੋਚ ਲੈਂਦਾ ਵੀ ਚੱਲ ਅੱਜ ਨਾ ਕੱਲ੍ਹ ਯਾਰ ਪਰਮਾਤਮਾ ਨੇ ਮੇਰੀ ਸੁਣ ਲੈਣੀ ਆ, ਕੋਈ ਗੱਲ ਨਹੀਂ ਯਾਰ, ਆਪਾਂ ਕਿਹੜਾ। ਦੇਖੋ ਜੀ, ਕਿਸੇ ਦੀ ਆਤਮਾ ਨੂੰ ਸੱਟ ਮਾਰ ਕੇ ਤਾਂ ਨਹੀਂ ਤੁਸੀਂ ਖੁਸ਼ ਰਹਿ ਸਕਦੇ ਜਾਂ ਤੁਸੀਂ ਰੱਬ ਤੋਂ ਦੁਆਵਾਂ ਮੰਗੋ, ਹੈ ਨਾ। ਰੱਬ ਦੀ ਰਜ਼ਾ 'ਚ ਰਹਿਣ ਵਾਲੇ, ਪਹਿਲੀ ਗੱਲ ਤਾਂ ਸਭ ਤੋਂ ਪਹਿਲਾਂ ਈਰਖਾ ਛੱਡੋ। ਈਰਖਾ ਭਾਵ ਕੋਈ ਬੰਦਾ ਤੁਹਾਨੂੰ ਕੁਛ ਕਹਿੰਦਾ ਵੀ ਹੈ, ਤੁਹਾਨੂੰ ਤੰਗ ਕਰਦਾ ਜਾਂ ਤੁਹਾਨੂੰ ਦੁੱਖ ਦਿੰਦਾ ਹੈ ਨਾ, ਤਾਂ ਉਹਨੂੰ ਤੁਸੀਂ ਮੋੜ ਕੇ ਜਵਾਬ ਨਾ ਦਿਓ, ਕੋਈ ਵੀ ਚੀਜ਼ ਨਾ ਕਹੋ, ਕੁਛ ਵੀ ਨਾ ਕਹੋ, ਚੁੱਪ ਕਰ ਜਾਓ। ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊਗਾ ਆਪਣੇ ਆਪ। ਤੁਸੀਂ ਕਹੋਗੇ ਵੀ ਹਾਂਜੀ, ਸਾਨੂੰ ਕੀ ਗੱਲ ਸੁਣਨ ਨੂੰ ਮਿਲੀ ਸੀ ਤੇ ਰਿਜ਼ਲਟ ਆ ਗਿਆ। ਜਦੋਂ ਤੁਸੀਂ ਚੁੱਪ ਵੱਟ ਲਈ, ਉਹਦਾ ਜਵਾਬ ਫਿਰ ਪਰਮਾਤਮਾ ਦਿੰਦਾ। ਜਦੋਂ ਆਪਾਂ ਇਸ ਗਲਤਫਹਿਮੀ 'ਚ ਰਹਿਣ ਲੱਗ ਜਾਂਦੇ ਹਾਂ ਵੀ ਯਾਰ ਮੈਂ ਤੈਨੂੰ ਹੁਣੇ ਜਵਾਬ ਦਊਂਗਾ, ਇਹਨੇ ਮੈਨੂੰ ਆਹ ਕਹਿਤਾ ਜਾਂ ਇਹਨੇ ਮੈਨੂੰ ਪੁੱਠਾ ਬੋਲਿਆ, ਆਪਾਂ ਤੈਨੂੰ ਐਂ ਕਵਾਂਗੇ ਨਾ ਹੁਣੇ ਨਾ, ਸਬਰ ਕਰ ਲਓ। ਸਭ ਤੋਂ ਵੱਡਾ ਸਬਰ ਹਥਿਆਰ ਹੈ ਜੀ। ਜਿਹੜਾ ਬੰਦਾ ਸਬਰ ਕਰਕੇ ਪਰਮਾਤਮਾ 'ਤੇ ਡੋਰੀਆਂ ਛੱਡ ਦਿੰਦਾ, ਫਿਰ ਉਹਦਾ ਲੇਖਾ ਜੋਖਾ ਪਰਮਾਤਮਾ ਆਪ ਕਰਦਾ। ਜਦੋਂ ਆਪਾਂ ਖੁਦ ਰੱਬ ਬਣਨ ਦੀ ਕੋਸ਼ਿਸ਼ ਕਰਨ ਲੱਗ ਜਾਂਦੇ ਹਾਂ ਵੀ ਮੈਂ ਤਾਂ ਸਾਰਾ ਕੁਛ ਆਪ ਕਰੂੰਗਾ, ਮੈਂ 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 'ਚ ਵੜ ਜਾਂਦੇ ਹੋ, ਉਦੋਂ ਫਿਰ ਤੁਸੀਂ ਥੱਲੇ ਡਿੱਗ ਜਾਂਦੇ ਹੋ, ਉਦੋਂ ਤੁਸੀਂ ਧੋਖਾ ਖਾ ਜਾਂਦੇ ਹੋ। ਜ਼ਿੰਦਗੀ ਤੁਹਾਨੂੰ ਬਹੁਤ ਕੁਛ ਸਿਖਾਉਂਦੀ ਹੈ, ਪਰ ਤੁਸੀਂ ਸਿੱਖਣਾ ਨਹੀਂ ਚਾਹੁੰਦੇ। ਜ਼ਿੰਦਗੀ ਤੁਹਾਨੂੰ ਧੋਖੇ ਵੀ ਦਵਾਉਂਦੀ ਹੈ। ਬਹੁਤ ਐਸੇ ਲੋਕ ਆ ਜਿਨ੍ਹਾਂ ਨੂੰ ਧੋਖੇ ਮਿਲੇ ਹੋਣਗੇ, ਮੇਰੀ ਵੀਡੀਓ ਦੇਖ ਰਹੇ ਆ। ਜ਼ਿੰਦਗੀ ਤੁਹਾਡੀ ਬੇਇੱਜ਼ਤੀ ਵੀ ਕਰਾਉਂਦੀ ਹੈ, ਕਾਸੇ ਨਾ ਕਾਸੇ ਪੱਖੋਂ ਤੁਹਾਡੀ ਬੇਇੱਜ਼ਤੀ ਵੀ ਹੁੰਦੀ ਹੈ।
ਜ਼ਿੰਦਗੀ ਤਜਰਬਾ ਦਿੰਦੀ ਆ ਆਪਾਂ ਨੂੰ, ਥਾਂ ਥਾਂ 'ਤੇ ਤਜਰਬਾ ਦਿੰਦੀ ਆ, ਪਰ ਆਪਾਂ ਤਜਰਬਾ ਲੈਣ ਦੀ ਬਜਾਏ ਜ਼ਿੰਦਗੀ ਨਾਲ ਹੀ ਲੜਨ ਲੱਗ ਜਾਂਦੇ ਹਾਂ। ਜ਼ਿੰਦਗੀ ਤਾਂ ਆਪਾਂ ਨੂੰ ਸਿਖਾਉਂਦੀ ਹੁੰਦੀ ਹੈ ਵੀ ਤੂੰ ਇੱਥੋਂ ਬਚ, ਇੱਥੋਂ ਬਚ। ਦੇਖੋ, ਜਦੋਂ ਆਪਣੇ ਨਾਲ ਮਾੜਾ ਹੁੰਦਾ ਕੁਛ ਵੀ ਤਾਂ ਆਪਾਂ ਰੱਬ ਨਾਲ ਲੜਨ ਲੱਗ ਜਾਂਦੇ ਹਾਂ, ਰੱਬਾ ਮੇਰੇ ਨਾਲ ਐ ਹੋ ਗਿਆ, ਹੋਣਾ ਨਹੀਂ ਸੀ ਚਾਹੀਦਾ। ਆਪਾਂ ਨੂੰ ਨਹੀਂ ਪਤਾ ਵੀ ਰੱਬ ਨੇ ਉਹ ਆਪਣੇ ਨਾਲ ਮਾੜਾ ਕਰਕੇ ਆਪਾਂ ਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਕਿਉਂਕਿ ਜੇ ਆਪਣੇ ਨਾਲ ਥੋੜ੍ਹਾ ਬਹੁਤ ਮਾੜਾ ਨਾ ਹੋਵੇ ਤਾਂ ਆਪਾਂ ਰੱਬ ਨੂੰ ਬਿਲਕੁਲ ਯਾਦ ਨਹੀਂ ਕਰਦੇ। ਕੌਣ ਯਾਦ ਕਰਦਾ ਜੀ? ਹੁਣ ਮੈਂ ਕਈ ਦੇਖਿਆ, ਮੈਨੂੰ ਪ੍ਰਸ਼ਨ ਕਰਦੇ ਆ ਵੀ ਕੋਈ ਛੋਟਾ ਪਾਠ ਦੱਸੋ, ਘੱਟ ਟਾਈਮ ਲੱਗੇ, ਥੋੜ੍ਹਾ ਟਾਈਮ ਲੱਗੇ। ਤੁਸੀਂ ਆਪ ਸਮਝੋ ਵੀ ਆਪਣੇ ਕੋਲੇ ਰੱਬ ਲਈ ਟਾਈਮ ਨਹੀਂ ਹੈਗਾ। ਹੈ ਨਾ? ਰੱਬ ਲਈ ਟਾਈਮ ਕਦੋਂ ਨਿਕਲਦਾ ਆਪਣੇ ਕੋਲੇ? ਜਦੋਂ ਆਪਾਂ ਮੰਜੇ 'ਚ ਪੈ ਜਾਂਦੇ ਹਾਂ ਜਾਂ ਮੁਸੀਬਤ 'ਚ ਫਸ ਜਾਂਦੇ ਹਾਂ ਜਾਂ ਐਸੀ ਬਿਪਤਾ 'ਚ ਫਸ ਜਾਂਦੇ ਹਾਂ ਜਿਹਦਾ ਕੋਈ ਮੂੰਹ ਸਿਰ ਨਹੀਂ ਹੁੰਦਾ, ਉਦੋਂ ਆਪਾਂ ਰੱਬ ਰੱਬ ਕਰਦੇ ਹਾਂ, ਉਦੋਂ ਪਹਿਲਾਂ ਤਾਂ ਨਹੀਂ ਕਰਦੇ। ਹੈ ਐਸੇ ਬੰਦੇ ਵੀ ਜਿਹੜੇ ਬਿਨਾਂ ਮਤਲਬ ਰੱਬ ਨੂੰ ਯਾਦ ਕਰਦੇ ਆ, ਜਿਹੜੇ ਰੱਬ ਦਾ ਸ਼ੁਕਰਾਨਾ ਕਰਦੇ ਆ ਵੀ ਮਾਲਕਾ ਇੱਥੋਂ ਤੀਕਰ ਲੈ ਕੇ ਆਏ ਆ, ਅੱਗੇ ਵੀ ਲੈ ਜੀਂ। ਦੇਖੋ ਜੀ, ਪਰਮਾਤਮਾ ਹੀ ਤੁਹਾਨੂੰ ਦੁੱਖਾਂ 'ਚ ਪਾਉਂਦਾ, ਪਰਮਾਤਮਾ ਹੀ ਤੁਹਾਨੂੰ ਦੁੱਖਾਂ 'ਚੋਂ ਕੱਢਦਾ। ਤਾਂ ਆਪਦੀ ਜ਼ਿੰਦਗੀ ਨੂੰ ਥੋੜ੍ਹਾ ਬਹੁਤ ਖੁਸ਼ ਰੱਖਿਆ ਕਰੋ। ਕਦੇ ਵੀ ਤੁਸੀਂ ਆਪਣਾ ਢਿੱਡ ਘੁੱਟ ਕੇ ਕਾਮਯਾਬ ਨਹੀਂ ਹੋ ਸਕਦੇ। ਜੇ ਤੁਸੀਂ ਕਹੋਗੇ ਨਾ ਵੀ ਅਸੀਂ ਦਾਲ ਨਹੀਂ ਬਣਾਉਣੀ, ਅਸੀਂ ਸਬਜ਼ੀ ਨਹੀਂ ਬਣਾਉਣੀ, ਅਸੀਂ ਕਾਮਯਾਬ ਹੋ ਜਾਂਗੇ, ਅਸੀਂ ਅੱਜ ਸਬਜ਼ੀ ਬਣਾ ਲਈ, ਦੋ ਦਿਨ ਅਸੀਂ ਖਾਂਦੇ ਹੀ ਨਹੀਂ, ਅਸੀਂ ਚਾਰ, ਨਾ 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 ਨਾ। ਜੇਕਰ ਤੁਸੀਂ ਆਪਣੇ ਢਿੱਡ ਦਾ ਹੀ ਸਰਾਫ ਲਈ ਗਏ, ਤੁਸੀਂ ਕਾਮਯਾਬ ਕਦੇ ਵੀ ਨਹੀਂ ਹੋਵੋਗੇ। ਕਿਉਂ? ਕਿਉਂਕਿ ਜਿਹਦੇ ਮਾਰੇ ਤੁਸੀਂ ਤੁਰੇ ਫਿਰਦੇ ਹੋ, ਉਹੀ ਨਹੀਂ ਤੁਹਾਡਾ ਖੁਸ਼ ਹੋ ਕੇ ਭਰਿਆ, ਉਹੀ ਤੁਹਾਨੂੰ ਗਾਲਾਂ ਕੱਢੀ ਜਾਂਦਾ ਵੀ ਤੂੰ ਮੈਨੂੰ ਅਚਾਰ ਨਾਲ ਰੋਟੀ ਖਵਾਤੀ, ਮੈਂ ਤਾਂ ਮੱਚੀ ਜਾਂਦਾ। ਉਹ ਆਤਮਾ ਤੁਹਾਡੀ ਅੰਦਰ ਤੜਫੀ ਜਾਂਦੀ ਹੈ, ਫਿਰ ਤੁਹਾਡੀ ਕਮਾਈ ਕਿਸ ਕੰਮ ਦੀ? ਮੇਰੇ ਹਿਸਾਬ ਨਾਲ ਤਾਂ ਕਿਸੇ ਕੰਮ ਦੀ ਨਹੀਂ। ਕੀ ਹੈ ਤੁਹਾਡੇ ਕੋਲੇ? ਦੋ ਵਕਤ ਦੀ ਰੋਟੀ ਹੈ। ਇੱਕ ਟਾਈਮ ਆਪਾਂ ਸਬਜ਼ੀ ਬਣਾ ਲੈਂਦੇ ਹਾਂ, ਦੋ ਟਾਈਮ ਖਾਂਦੇ ਹਾਂ। ਘਰ ਦੇ ਵਿੱਚ ਇੱਕ ਵਾਰੀ ਸਬਜ਼ੀ ਜਾਂ ਦਾਲ ਤਾਂ ਬਣਨੀ ਚਾਹੀਦੀ ਹੈ। ਉਹ ਬੰਦਾ ਕਾਮਯਾਬ ਨਹੀਂ ਹੁੰਦਾ ਜਿਹੜਾ ਆਪਦੇ ਢਿੱਡ ਦਾ ਸਰਾਫ ਲੈ ਕੇ ਅੱਗੇ ਵਧਣਾ ਚਾਹੁੰਦਾ। ਉਹਦੇ ਪੈਸੇ ਨਾ ਫਿਰ ਉਹ ਉਹਦੇ ਦੀ ਲੱਗ ਜਾਂਦੇ ਆ। ਕਿਉਂ? ਕਿਉਂਕਿ ਉਹਦੀ ਜਿਹੜੀ ਆਤਮਾ ਅਤੇ ਢਿੱਡ ਹੁੰਦੇ, ਉਹ ਦੁਖੀ ਹੁੰਦੇ ਆ ਵੀ ਤੂੰ ਸਾਨੂੰ ਟਾਈਮ ਨਾਲ ਭਰ ਨਹੀਂ ਰਿਹਾ। ਜੇ ਸਾਨੂੰ ਤੂੰ ਭਰਦਾ ਤਾਂ ਸਾਨੂੰ ਚੌਵੀ ਘੰਟੇ ਮਿਰਚਾਂ ਹੀ ਦੇਈ ਜਾਂਦਾ। ਕਹਿਣ ਦਾ ਭਾਵ ਵੀ ਆਪਾਂ ਮੈਂ ਵਿੱਚ ਵੇਖਿਆ ਬਹੁਤ ਸਿਆਣੇ ਬਣ ਜਾਂਦੇ ਆ ਵੀ ਅਸੀਂ ਅੱਜ ਨਹੀਂ ਸਬਜ਼ੀ ਬਣਾਉਂਦੇ, ਅਸੀਂ ਕੱਲ੍ਹ ਨੂੰ ਨਹੀਂ ਬਣਾਉਂਦੇ, ਡੰਗ ਲੈ ਜੂਗਾ। ਨਾ, ਇਹ ਨਾ ਕਰਿਆ ਕਰੋ। ਸੱਚੀ ਅਤੇ ਨੇਕ ਕਮਾਈ ਤੁਹਾਡੀ ਉਹੀ ਹੈ ਵੀ ਜਿਹੜਾ ਤੁਸੀਂ ਆਪਦਾ ਪੇਟ ਭਰ ਰਹੇ ਹੋ, ਆਪਣੇ ਬੱਚਿਆਂ ਨੂੰ ਦੋ ਵਕਤ ਦਾ ਖਾਣਾ ਸਾਫ਼ ਸੁਥਰਾ ਦੇ ਰਹੇ ਹੋ, ਉਹ ਤੁਹਾਡੀ ਸੱਚੀ ਕਮਾਈ ਹੈ। ਉਹ ਤੁਹਾਡੀ ਕਾਹਦੀ ਕਮਾਈ ਹੈ ਵੀ ਤੁਸੀਂ ਕਮਾ ਕੇ ਲਿਆਉਣੇ ਹੋ, ਬੱਚੇ ਤੁਹਾਡੇ ਚੀਜ਼ਾਂ ਨੂੰ ਤਰਸੀ ਜਾਂਦੇ ਵੀ ਮੈਨੂੰ ਆਹ ਚਾਹੀਦਾ, ਆਹ ਚਾਹੀਦਾ, ਉੱਥੇ ਥੱਪੜ ਪੈਣਗੇ ਤੇਰੇ, ਟਿਕ ਕੇ ਬਹਿ ਜਾ। ਦੇਖੋ ਜੀ, ਜਿਹੜਾ ਬੰਦਾ ਆਹ ਲਫ਼ਜ਼ ਕਹਿਣ ਲੱਗ ਜਾਂਦਾ ਨਾ, ਜੇ ਕੋਈ ਬੰਦਾ ਕਹਿ ਦੇ ਯਾਰ ਤੂੰ ਐਂ ਕਰ ਲੈ, ਮੇਰੇ ਕੋਲ ਤਾਂ ਕੁਛ ਨਹੀਂ, ਮੇਰੇ ਕੋਲ ਤਾਂ ਕੁਛ ਨਹੀਂ, ਤਾਂ ਰੱਬ ਤੁਹਾਡੇ ਕੋਲੋਂ ਕੁਛ ਵੀ ਨਹੀਂ ਛੱਡਦਾ। ਜੇ ਚਾਹੇ ਤੁਹਾਡਾ ਕਿਤੇ ਪੈਸੇ ਲਾਉਣ ਨੂੰ ਜੀਅ ਕਰਦਾ ਜਾਂ ਨਹੀਂ ਕਰਦਾ, ਤੁਹਾਡਾ ਕੰਮ ਕੋਈ ਬਣੇ ਨਾ ਬਣੇ, ਕਦੇ ਕੋਈ ਤੁਹਾਨੂੰ ਬੰਦਾ ਪੁੱਛੇ ਵੀ ਆਹ ਕਰ ਲੈਂਦਾ ਤੁਹਾਡੇ ਆਹ ਕਰਾਉਣ ਵਾਲਾ, ਤਾਂ ਅਗਲੇ ਨੂੰ ਕਹਿ ਦੇ ਭਾਈ ਵੀ ਟਾਈਮ ਨਹੀਂ ਹੈਗਾ, ਜਦੋਂ ਟਾਈਮ ਆਇਆ ਅਸੀਂ ਜ਼ਰੂਰ ਕਰਾਵਾਂਗੇ। ਕਦੇ ਵੀ ਕਿਸੇ ਨੂੰ ਇਹ ਗੱਲ ਨਾ ਕਿਹਾ ਕਰੋ ਪੈਸੇ ਹੈ ਨਹੀਂ ਭਰਾਵਾ ਸਾਡੇ ਕੋਲੇ ਤਾਂ।
ਸਾਡੇ ਕੋਲੇ ਕੀ ਹੈ, ਇਹ ਗੱਲ ਨਾ ਕਿਹਾ ਕਰੋ, ਕਿਉਂਕਿ ਪਰਮਾਤਮਾ ਫਿਰ ਤੁਹਾਨੂੰ ਉਸੇ ਹਾਲਾਤਾਂ 'ਚ ਹੀ ਕਰ ਦਿੰਦਾ। ਜਿਹੜੀਆਂ ਆਪਣੀਆਂ ਬੋਲੀਆਂ ਹੁੰਦੀਆਂ ਨਾ, ਆਪਣੇ ਕੱਢੋ ਮੂੰਹੋਂ ਬੋਲ, ਆਪਣੇ ਨਾਲ ਇੱਕ ਪਰਮਾਤਮਾ ਦਾ ਮੇਲ ਹੁੰਦਾ, ਉਹ ਗੱਲਾਂ ਸਾਰੀਆਂ ਪਰਮਾਤਮਾ ਕੋਲ ਜਾਂਦੀਆਂ। ਜੇ ਪਰਮਾਤਮਾ ਦਾ ਵਾਸ ਆਪਣੇ ਵਿੱਚ ਨਾ ਹੋਵੇ ਨਾ, ਆਪਾਂ ਸਾਹ ਤੱਕ ਨਹੀਂ ਲੈ ਸਕਦੇ। ਸੋ ਕਦੇ ਚਾਹੇ ਤੁਸੀਂ ਗਰੀਬ ਹੋ, ਮੈਂ ਨਹੀਂ ਕਹਿੰਦੀ ਤੁਹਾਡੇ ਕੋਲੇ ਪੈਸੇ ਹੈ ਨਹੀਂ, ਕੁਛ ਵੀ ਨਹੀਂ ਚਾਹੇ, ਪਰ ਕਿਸੇ ਨੂੰ ਨਾ ਕਿਹਾ ਕਰੋ ਵੀ ਮੇਰੇ ਕੋਲੇ ਕੁਛ ਹੈ ਨਹੀਂ। ਕਹਿੰਦੇ ਸਿਆਣੇ ਕਹਿੰਦੇ ਨਾ ਵੀ ਮੁੱਠੀ ਬੰਦ ਹੈ, ਹੁਣ ਮੇਰੀ ਮੁੱਠੀ ਬੰਦ ਆ, ਤੁਹਾਨੂੰ ਕੀ ਪਤਾ ਇਹਦੇ ਵਿੱਚ ਕੀ ਹੈ? ਤੁਹਾਨੂੰ ਤੇ ਨਹੀਂ ਪਤਾ ਨਾ ਵੀ ਇਹ ਖਾਲੀ ਹੈ ਕਿ ਇਹਦੇ ਵਿੱਚ ਪੈਸੇ ਹੈ, ਠੀਕ ਹੈ। ਸੋ ਇਸ ਤਰ੍ਹਾਂ ਆਪਣੀ ਕਬੀਲਦਾਰੀ ਹੁੰਦੀ ਹੈ। ਆਪਣੇ ਆਪ 'ਤੇ ਕੰਟਰੋਲ ਕਰਕੇ ਆਪਣੇ ਪਰਿਵਾਰ ਦਾ ਢਿੱਡ ਭਰੋ, ਜਿੰਨੀ ਤੁਹਾਡੀ ਸ਼ਰਧਾ, ਸਰਾਫ ਨਾ ਲਾਓ ਢਿੱਡ ਦਾ। ਨੰਬਰ ਦੋ, ਕੋਈ ਪੁੱਛੇ ਵੀ ਆਹ ਕਰ ਲੈਂਦਾ, ਤੁਹਾਡੇ ਤਾਂ ਆਹ ਕਰਨ ਵਾਲਾ, ਤਾਂ ਅਗਲੇ ਨੂੰ ਇੱਕੋ ਹੀ ਜਵਾਬ ਦਿਓ ਵੀ ਵੀਰੇ ਮੇਰੇ ਕੋਲ ਟਾਈਮ ਨਹੀਂ, ਬਿਜੀ ਹਾਂ, ਜਦੋਂ ਟਾਈਮ ਲੱਗਿਆ ਅਸੀਂ ਕਰਾਂਗੇ। ਮਾਲਕ ਦਾ ਦਿੱਤਾ ਸਭ ਕੁਛ ਹੈ, ਸਭ ਕੁਛ ਦੇ ਵਿੱਚ ਸਭ ਕੁਛ ਹੀ ਆ ਜਾਂਦਾ। ਇੰਨੀ ਗੱਲ ਜ਼ਰੂਰ ਕਿਹਾ ਕਰੋ, ਕਦੇ ਟੁੱਟੇ ਦਿਲ ਨਾਲ ਨਾ ਕਿਹਾ ਕਰੋ ਮੇਰੇ ਕੋਲ ਤਾਂ ਹੈ ਨਹੀਂ, ਮੈਂ ਤਾਂ ਨੰਗ ਆ, ਮੈਂ ਤਾਂ ਗਰੀਬ ਹਾਂ। ਇਹ ਲਫ਼ਜ਼ ਆਪਦੇ ਮੂੰਹੋਂ ਕਦੇ ਵੀ ਨਹੀਂ ਕੱਢਣਾ ਅੱਜ ਤੋਂ ਬਾਅਦ। ਇਹੀ ਕਹਿਣਾ ਵੀ ਵਾਹਿਗੁਰੂ ਨੇ ਸਭ ਦਾਤਾਂ ਦਿੱਤੀਆਂ ਹੋਈਆਂ, ਜਿਹੜੀਆਂ ਹੈ ਨਹੀਂ ਤੁਹਾਡੇ ਕੋਲੇ ਦਾਤਾਂ ਨਾ, ਉਹ ਵੀ ਤੁਹਾਡੇ ਕੋਲੇ ਆਉਣ ਲੱਗ ਜਾਣਗੀਆਂ। ਪਰਮਾਤਮਾ ਬਹੁਤ ਵੱਡੀ ਚੀਜ਼ ਹੈ। ਸੋ ਲੋਕਾਂ ਲਈ ਰੱਬ ਬਣਨਾ ਛੱਡੋ, ਲੋਕਾਂ ਨੂੰ ਖੁਸ਼ ਕਰਨਾ ਛੱਡੋ। ਜੇ ਮੇਰੀ ਮੰਨਦੇ ਹੋ, ਜੇ ਖੁਸ਼ ਰਹਿਣਾ, ਆਪਣੇ ਆਪ 'ਚ ਖੁਸ਼ ਰਹੋ। ਵਧੀਆ ਜਿੰਨੀ ਤੁਹਾਡੀ ਗੁੰਜਾਇਸ਼ ਹੈ ਕੱਪੜਾ ਪਾਓ, ਨਹਾ ਧੋ ਕੇ ਪਾਠ ਕਰੋ, ਚੰਗਾ ਉਹਦੇ ਵਿੱਚ ਘਰ ਦੇ ਵਿੱਚ ਬਣਾ ਕੇ ਖਾਓ। ਇਹ ਤੁਹਾਡੇ ਘਰ ਦੇ ਵਿੱਚ ਚੀਜ਼ਾਂ ਬਰਕਤਾਂ ਪਾਉਣਗੀਆਂ। ਲੜੋ ਨਾ, ਤੰਗੀ ਆ ਤਾਂ ਤੰਗੀ 'ਚ ਕੱਟ ਲਓ, ਚਾਰ ਪੈਸੇ ਆ ਤਾਂ ਪੈਸੇ 'ਚ ਕੱਟ ਲਓ। ਸੋ ਵੀਡੀਓ ਬਣਾਉਣ 'ਚ ਮੈਥੋਂ ਕੋਈ ਵੀ ਗਲਤੀ ਹੋਈ ਹੋਵੇ ਤਾਂ ਮੈਂ ਮਾਫੀ ਚਾਹੁੰਦੀ ਹਾਂ। ਮੈਂ ਅਮਨਜੀਤ ਕੌਰ ਜੀ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਤੰਦਰੁਸਤੀਆਂ ਦੇਵੇ।